ਬਾਈ ਗੁਲਜ਼ਾਰ ਜੀ ਤੇ ਬਾਈ ਵੀਰਪਾਲ ਠੇਕੇਦਾਰ ਸਾਹਿਬ, ਹੈਪੀ ਸਿੰਘ ਤੇ ਬਾਈ ਪ੍ਰੀਤ ਜੀ। ਆਹ ਵਾਹ, ਉਹ ਪ੍ਰੀਤ ਹੈ ਬਣਾਉਂਦਾ ਬੈਟਰੀ ਦਾ ਨਿਸ਼ਾਨ। ਇਧਰ ਪਾਈ ਜਾਂਦੇ ਬੋਰਡ ਤੇ ਇਧਰ ਮੌਸਮ ਵੀ ਪੂਰਾ ਨਜ਼ਾਰੇਦਾਰ ਆ ਕਹਿੰਦੇ। ਬੋਰਡ ਬੂਡ ਪਾਈ ਜਾਂਦੇ ਚੋਬਰ, ਇਧਰ ਪਾਉਣਾ ਹਜੇ। ਉਹ ਬਾਈ ਜੀ ਬੈਠੇ ਨੇ ਥੱਲੇ। ਬਾਈ ਜੀ ਮੈਨੂੰ ਕਹਿੰਦੇ ਬਣਾਇਆ ਸ਼ਾਟ ਮਾੜਾ ਜਿਹਾ।
ਲੀਰੋ ਲੀਰ। ਲੱਖ ਰੁਪਏ ਤਾਂ ਵੱਢ ਦੂ ਘੰਟੇ 'ਚ ਇਹ, ਵੱਢ ਦੂ ਇਹਨਾਂ ਤਾਂ। ਭੈੜਾ ਬੰਦਾ ਰੱਖੀ ਫਿਰ ਤੁਸੀਂ ਪਤੰਦਰੋਂ, ਬਾਹਲਾ ਫੌਜੀ ਭੈੜਾ ਇਹ। ਪਹਿਲਾਂ ਕਿੱਥੇ ਸੀ ਇਹ? ਤਾਂ ਹੀ ਤਾਂ ਹੀ ਉਡਾਉਂਦਾ ਐ ਤੇ ਉੱਤੇ ਹੈ। ਆਹ ਦੇਖੋ, ਚੜੀ ਗਈ ਨਾ ਸੱਤ ਵਾਲੀ, ਸਿੱਧੀਆਂ ਸੂਈਆਂ ਹੋਈਆਂ ਪਈਆਂ ਦੋਨੇ। ਤੇ ਫੌਜੀ ਕੰਮ ਕੁਮ ਕਰਕੇ ਸਾਰੇ ਜਾਲ ਜੂਲ ਬੰਨ੍ਹ ਕੇ ਇੱਧਰ ਤਿਆਰੀ, ਠੀਕ ਹੈ ਨਾ, ਕਰਕੇ ਲੈਂਟਰ ਦੀ। ਆਹ ਕੱਲਾ ਬਸ ਆਹ ਮੂਹਰਲੇ ਬਰਾਂਡੇ ਦਾ ਰਹਿ ਗਿਆ ਥੋੜਾ ਜਿਹਾ ਕੰਮ, ਤੇ ਸਵੇਰੇ ਆ ਕੇ ਕਹਿੰਦੇ ਖਿੱਚ ਦਿਆਂਗੇ ਪਹਿਲਾਂ।
ਪ੍ਰੀਤ ਕਹਿੰਦਾ ਰੱਬ ਨੇ ਤਰੀ ਤਰੀ ਕਰਤੀ।
ਤਰੀ ਤਰੀ, ਇਹ ਇਹ ਦੂਜੇ ਸਿਸਟਮ ਦਿੰਦਾ ਹੱਥ ਨਾਲੇ।
ਹਾਂ।
ਹੈਂ?
ਹੂੰ, ਲੱਕ ਨੂੰ ਕਹਿੰਦਾ ਕੋਈ ਸਿੱਟਾ ਹੀ ਨਹੀਂ।
ਹਾਂ, ਸ਼ਾਮ ਵਾਲੀਆਂ ਸਲਾਹਾਂ ਦਿੰਦਾ ਤੈਨੂੰ ਇਹ।
ਤਰੀ ਤਾਂ ਕਹਿੰਦਾ ਫਦਕ ਫਦਕ ਕਰਦੀ ਫਿਰਦੀ ਐ, ਪੀਸ ਕਹਿੰਦਾ ਕੋਈ ਹਿੰਦਾ ਨਹੀਂ।
ਭੈੜੇ ਆ ਭਾਈ ਚੋਬਰ। ਆ ਗਈ ਸਰੀਏ ਦੀ ਗੱਡੀ, ਆ ਗੱਡੀ ਹੈ ਲక్ష్ਮੀ ਫਰਨੀਚਰ, ਤੇ ਆ ਗੱਡੀ ਦਾ ਓਨਰ ਹੈ। ਟਰਾਂਸਪੋਰਟੇਸ਼ਨ ਐ ਚੱਲਦੀ ਅੱਜ ਕੱਲ ਪੰਜਾਬ 'ਚ ਹੈ, ਪੁਰਾਣੇ ਜ਼ਮਾਨੇ ਦੀ। ਜੀ welcome to Shri Amritsar Sahib. ਇਹਨੂੰ ਚਾਹ ਨੇ ਜ਼ੁਕਾਮ ਲਾਤਾ ਹੈ?
ਨਾ ਨਾ, ਜ਼ੁਕਾਮ ਕਿੱਥੇ ਲੱਗ ਗਿਆ? ਜ਼ੁਕਾਮ ਕਿੱਥੇ ਲੱਗ ਗਿਆ?
ਨਹੀਂ, ਚਾਹ ਨੇ ਲਾਤਾ ਲੱਗਦਾ। ਬਈ ਜੀ ਸਤਿ ਸ਼੍ਰੀ ਅਕਾਲ ਜੀ, ਆਜੋ ਚੱਲਦੇ ਆਂ ਦਰਬਾਰ ਸਾਹਿਬ। ਅੱਜ ਬੰਦੇ ਫਿੱਟ ਹੈ, ਫਿਰ ਮੈਂ ਨਾਲ ਸਤਵੀਰ, ਪਿੱਛੇ ਬਾਬਾ ਜੀ ਬੈਠੇ ਆ, ਠੀਕ ਹੈ। ਤੇ ਸੁਬਾਹ ਨਿਕਲੇ ਛੇ ਵਜੇ ਅਸੀਂ ਘਰੋਂ, ਤੇ ਹੁਣ ਟਾਈਮ ਹੋ ਗਿਆ ਸਵਾ ਸੱਤ, ਠੀਕ ਹੈ ਜੀ। ਚੱਲਦੇ ਤੇ ਹੋਣੇ ਆਪਣੇ ਦਰਬਾਰ ਸਾਹਿਬ ਦੇ ਦਰਸ਼ਨ। ਰੂੜਾ ਰੂੜਾ ਵਧੀਆ ਵੀ, ਬਠਿੰਡੇ ਤੋਂ ਸਿੱਧੀ ਫਰੀਦਕੋਟ ਹੋ ਕੇ ਤੇ ਸਿੱਧੀ ਰੋਡ ਆ ਬਸ। ਦੇਖਦੇ ਆ ਬਾਕੀ ਕਿੰਨਾ ਟਾਈਮ ਤੇ ਕਿੰਨਾ ਕੁ ਸਫ਼ਰ ਤੇ ਕਿੰਨੇ ਕੁ ਛੇਤੀ ਜਾਂਦੇ ਆ, ਕਿੱਥੇ ਖੜਦੇ ਆ। ਚਾਹ ਪੀ ਲਈ ਤੇ ਪਰੌਂਠੇ ਲਏ ਛਕ, ਫੌਜਾਂ ਹੋ ਗਈਆਂ ਤਿਆਰ ਤੇ ਟਾਈਮ ਹੋ ਗਿਆ ਪੌਣੇ ਨੌ, ਸਾਢੇ ਅੱਠ ਪੌਣੇ ਨੌ, ਤੇ ਚੱਲਦੇ ਆ। ਇੱਧਰ ਬੰਦੇ ਫੌਜਾਂ ਤਿਆਰ ਬਰ ਤਿਆਰ।
ਇਹਨੂੰ ਚਾਹ ਨੇ ਜ਼ੁਕਾਮ ਲਾਤਾ ਹੈ, ਨਹੀਂ ਚਾਹ ਨੇ ਲਾਤਾ ਲੱਗਦਾ।
ਨਾ ਨਾ, ਜ਼ੁਕਾਮ ਕਿੱਥੇ ਲੱਗ ਗਿਆ? ਜ਼ੁਕਾਮ ਕਿੱਥੇ ਲੱਗ ਗਿਆ? ਨਾ ਨਾ, ਜ਼ੁਕਾਮ ਕਿੱਥੇ ਲੱਗਿਆ?
ਰੋਡ ਥੋੜੀ ਜਿਹੀ ਹੈਗੀ, ਉਹ ਤਾਂ ਠੀਕ ਹੈ, ਫੋਰ ਲਾਈਨ ਹੈ, ਪਰ ਥੋੜੀ ਜਿਹੀ ਖਲੀਆਂ ਜਿਹੀ ਵਾਲੀ ਹੈ, ਬੁੜਕਦੀ ਜਿਹੀ ਹੈ, ਕਿਉਂਕਿ ਬਾਰਡਰ ਏਰੀਆ ਨਾ ਇਹ। ਫਿਰ ਪਾਣੀ ਪੂਣੀ ਵੀ ਇੱਧਰ ਵੱਧ ਆਉਂਦਾ ਰਹਿੰਦਾ। ਆ ਗਿਆ ਦਰਿਆ ਵੱਡਾ,
ਇਹ ਸੁੱਕਾ ਹੀ ਪਿਆ।
ਇਹ ਸੁੱਕਾ ਪਿਆ ਆ, ਵਿੱਚ ਕਣਕਾਂ ਕੁਣਕਾਂ ਬੀਜੀ ਬੈਠੇ ਆ। ਤੇ ਕਿਉਂਕਿ ਇਹ ਰੋਡ ਨਵੀਂ ਹੈਗੀ ਜਿਹੜੀ ਬਣੀ ਵੀ, ਜਿਹੜਾ ਉਹ ਪਰਲਾ ਰਹਿ ਜਾਂਦਾ ਉਹ ਉਹ ਪੁਲ ਰਹਿ ਗਿਆ ਪੁਰਾਣਾ ਥੋੜਾ ਜਿਹਾ ਸਾਈਡ ਤੇ, ਜਿੱਥੇ ਗੁਰਦੁਆਰਾ ਸਾਹਿਬ ਬਣ ਪਿਆ, ਉਹ ਸੀ ਪਰਲੇ ਪਾਸੇ 'ਚ, ਹਾਂ ਉਹ ਸੀ, ਉਹ ਦਿਖੀ ਜਾਂਦਾ ਪੁਰਾਣਾ ਪੁਲ, ਉੱਥੇ ਗੁਰਦੁਆਰਾ ਸਾਹਿਬ ਆ ਗਿਆ।
ਬ੍ਰੇਕ
ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਉਹ ਦੇਖਣ ਵਾਲਾ ਖੈਰ।
ਇੰਨੇ ਕਿੱਥੋਂ ਚ ਹੀ ਆ ਪਾਣੀ।
ਹੂੰ ਆਹ ਥੋੜਾ ਜਿਹਾ ਬਸ ਨੀਵੇਂ ਥਾਂ 'ਚ ਪਾਣੀ ਛੱਡਤਾ ਹੋਊ ਨਾ।
ਇਹ ਜਿਹੜਾ ਲੁਧਿਆਣੇ ਵੀ ਪੈਂਦੇ ਆ, ਉਹ ਸੜਕ ਤੇ ਆਪਣੇ ਤੇ ਹੀ ਉਧਰ ਨੂੰ ਜਾਂਦੇ ਆ ਲਾਡੋਵਾਲ ਵਾਲੇ ਪਾਸੇ ਨੂੰ, ਇਹ ਉਹੀ ਐਡਜਸਟ ਹੁੰਦਾ।
ਹੂੰ ਇਹ ਨਹੀਂ ਨਹੀਂ ਨਹੀਂ, ਇਹ ਤਾਂ ਇੱਧਰੋਂ ਗਾਂਹ ਆ ਜਾਂਦਾ, ਤਾਂ ਪਾਕਿਸਤਾਨ ਲੱਗ ਗਿਆ ਆ। ਇੱਥੋਂ ਪਾਣੀ ਸਾਰਾ ਇੱਧਰ ਗਾਂਹ ਪਾਕਿਸਤਾਨ 'ਚ ਹੀ ਜਾਂਦਾ ਬਸ ਆ। ਉਹ ਪਰਲੇ ਪਾਸੇ ਦਰਖਤ ਪਾਕਿਸਤਾਨ ਦੇ ਹੀ ਆ ਸਮਝ ਲਓ। ਇਹ ਆ ਬ੍ਰਿਜ ਵਾਲਿਆਂ ਦਾ ਚੈੱਕ ਪੋਸਟ। ਇਹ ਤਾਂ ਬਾਹਰੇ ਬਾਹਰ ਸਾਰੀ ਹਾਈਵੇ ਨਵੀਂ ਰੋਡ ਇਹ ਤਾਂ ਬਾਹਰੇ ਬਾਹਰ ਦੇ ਦਿੱਤੀ ਸਮਝ ਲਓ ਤਕਰੀਬਨ ਇਹਨਾਂ ਨੇ। ਮੁੜਦੇ ਹੋਏ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੇ ਉਧਰ ਦੀ ਹੋਇਆ ਗਿਆ ਤਾਂ ਉਧਰਲੇ ਪਾਸੇ ਦੀ ਆ ਜਾਂਗੇ। ਇਹ ਫਰੀਦਕੋਟ ਹੋ ਕੇ ਕੋਟਕਪੁਰਾ ਹੋ ਕੇ ਇਹ ਰੋਡ ਹੈ, ਜਾਂਦੇ ਹੋਏ ਦੇਖ ਲਾਂਗੇ ਮੌਕਾ ਹੋ ਕੇ ਉਧਰ ਦੀ। ਲਓ ਜੀ ਫਲੈਗ, ਜਿਵੇਂ ਜਿਵੇਂ ਪਾਕਿਸਤਾਨ ਦੇ ਨੇੜੇ ਜਾਈ ਜਾਂਦੇ ਉਵੇਂ ਫਲੈਗ ਸਾਰੇ ਲੱਗੇ ਪਏ। ਵਾਹਗਾ ਬਾਰਡਰ ਕੰਨੀ ਤਾਂ ਪੂਰੀ ਆ, ਸੋਹਣਾ ਲੱਗਦਾ ਵੈਸੇ। ਲਓ ਜੀ,
ਉਹਦਾ ਤਸਵੀਰ ਦੂਰ ਰਹਿ ਜਾਂਗੇ ਫਿਰ। ਅੱਛਾ,
ਬਹੁਤ ਦੂਰ ਆਪਾਂ ਨੂੰ ਫਿਰ ਨਾ ਤੁਰ ਕੇ ਆਉਣਾ ਬਹੁਤ ਦੂਰ ਔਖਾ।
ਠੀਕ ਹੈ।
ਲਓ ਜੀ, welcome to Shri Amritsar Sahib. ਆ ਮੇਨ ਗੇਟ ਤੇ ਆ ਗਏ। ਤੇ ਆ ਜੇ ਫਲਾਈਓਵਰ ਕਿਸੇ ਨੇ ਜਾਣਾ ਬਾਹਰੇ ਬਾਹਰ ਅਕਾਲਗੜ੍ਹ ਕਿਹੜੀ ਜਿਹੜੀ ਬਣੀ ਹੈ ਧਰਮਸ਼ਾਲਾ, ਤੇ ਉੱਥੇ ਜਾ ਕੇ ਨਿਕਲ ਜਾਂਦਾ ਬਾਹਰੇ ਬਾਹਰ ਉੱਪਰ ਦੀ।
ਸਾਰੀ ਬਾਰਡਰ ਜਲੰਧਰ।
ਆਪਾਂ ਚੱਲਾਂਗੇ ਅੰਦਰ ਦੀ ਤੇ ਆਪਾਂ ਚੱਲਾਂਗੇ ਜਮਾ ਦਰਬਾਰ ਸਾਹਿਬ ਦੇ ਕੋਲ ਨੇੜੇ।
Entry entry entry.
ਹੁਣ ਤੁਹਾਨੂੰ ਗੁਰੂਆਂ ਦੀ ਧਰਤੀ ਦੀ।
ਆਪਾਂ ਤਾਂ ਮੇਰਾ ਸਤਾਰਾਂ ਤੋਂ ਬਾਅਦ ਆਏ ਹੀ ਨਹੀਂ ਹਨਾ।
ਹੂੰ ਆਪਾਂ ਤਾਂ ਸੋਲਾਂ ਤੋਂ ਬਾਅਦ ਹੀ ਨਹੀਂ ਆਏ, ਪੰਦਰਾਂ ਪੰਦਰਾਂ
ਦੋ ਹਜ਼ਾਰ ਸਤਾਰਾਂ ਤੋਂ ਬਾਅਦ ਆਈ ਨਹੀਂ ਬਾਪੂ ਜੀ। ਅਸੀਂ ਫਿਰ ਅਖੰਡ ਪਾਠ ਕਰਾਇਆ ਸੀ ਸਤਾਰਾਂ ਚ। ਠੀਕ ਹੈ ਜੀ।
ਲਓ,
ਮਾਰਚ ਚ। ਓਕੇ। ਉਸ ਤੋਂ ਬਾਅਦ ਫਿਰ ਉੱਧਰ ਜਾ ਵੜੇ।
ਇੱਥੋਂ ਆ ਗਈ ਐਂਟਰੀ ਮੇਨ।
ਅੰਮ੍ਰਿਤਸਰ ਗੇਟ।
ਬਹੁਤ ਵੱਡਾ, ਦੇਖਣ ਨੂੰ ਨੇੜੇ ਛੋਟਾ ਲੱਗਦਾ ਹੈ।
ਦੂਰੋਂ ਛੋਟਾ ਲੱਗਦਾ, ਨੇੜੋਂ ਬਹੁਤ ਵੱਡਾ ਹੈ।
ਹਾਂ, ਨੇੜੋਂ ਬਹੁਤ ਵੱਡਾ। ਹਾਂ, ਲਓ, ਟ੍ਰੈਫਿਕ ਵੀ ਬਹੁਤ ਹੈ। ਚੱਲਦੇ ਤੇ ਨੇੜੇ ਚੱਲ ਕੇ ਫਿਰ ਦਿਖਾਉਂਦੇ ਸੀ। ਲਓ ਜੀ, ਆ ਗਏ ਦਰਬਾਰ ਸਾਹਿਬ ਦੀ ਮੇਨ ਐਂਟਰੀ ਤੇ, ਤੇ ਬਸ ਚੱਲ ਕੇ ਅੰਦਰ ਅੰਦਰ ਜਾ ਕੇ ਬਹੁਤਾ ਵੀਡੀਓ ਨਹੀਂ ਬਣਾਉਂਦੇ, ਫਿਰ ਅਸੀਂ ਸਾਹਮਣੇ ਦਰਸ਼ਨ ਕਰਾ ਦਿਆਂਗੇ ਆਪਾਂ, ਠੀਕ ਹੈ ਨਾ ਜੀ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ, ਠੀਕ ਹੈ ਜੀ। ਕਰੋ ਦਰਸ਼ਨ ਗੁਰੂ ਸਾਹਿਬ ਦੇ, ਗੁਰੂ ਰਾਮਦਾਸ ਦੇ, ਠੀਕ ਹੈ ਨਾ।
ਉਧਰੋਂ ਲੈ
ਲਓ ਜੀ, ਟਾਈਮ ਹੋ ਗਿਆ ਸਵਾ ਚਾਰ ਤੇ ਵਾਪਸੀ ਕਰਦੀ ਖਿੱਚਦੀ ਤਿਆਰੀ। ਦਰਸ਼ਨ ਦਰਸ਼ਨ ਕਰਕੇ ਤੇ ਵਧੀਆ ਟਾਈਮ ਸਿਰ ਪਹੁੰਚ ਕੇ ਤੇ ਹੁਣ ਟਾਈਮ ਸਿਰ ਹੀ ਘਰੇ ਵਾਪਸੀ ਹੋ ਜਾਊਗਾ ਸ਼ਾਮ ਨੂੰ। ਹੁਣ ਸਾਹਮਣੇ ਦਿਖਾਉਂਦੇ ਆ ਤੁਹਾਨੂੰ, ਉਹ ਸਾਹਮਣੇ ਆ ਦੇਖੋ ਤਰਨ ਤਾਰਨ ਹਰੀਕੇ, ਠੀਕ ਹੈ ਨਾ, ਅੰਬਰ। ਸਾਰੀਆ ਸਾਰੀਆ ਕਿਆ ਆ ਗਿਆ ਪਿੰਕਾ, ਕਿਆ ਲੈ ਕੇ ਆਇਆ ਹੈ ਬਰੂ? ਆ ਗਈ ਸਰੀਏ ਦੀ ਗੱਡੀ, ਆ ਗੱਡੀ ਹੈ ਲక్ష్ਮੀ ਫਰਨੀਚਰ ਤੇ ਆ ਗੱਡੀ ਦਾ ਓਨਰ ਹੈ। ਟਰਾਂਸਪੋਰਟੇਸ਼ਨ ਐ ਚੱਲਦੀ ਅੱਜ ਕੱਲ੍ਹ ਪੰਜਾਬ 'ਚ ਹੈ, ਪੁਰਾਣੇ ਜ਼ਮਾਨੇ ਦੀ। ਅੱਜ ਸਾਡੇ ਠੇਕੇਦਾਰ ਸਾਹਿਬ ਚੜ੍ਹਾਤੇ ਤਾਂ ਛੱਤ ਤੇ, ਕਹਿੰਦੇ ਵੀਰਪਾਲ ਹਰੀ ਵੀਰਪਾਲ ਟੀਮਾਂ ਲੱਗੀ ਪਈ ਆ, ਕਰੀ ਜਾਂਦੇ ਛੱਤ ਦੀ ਤਿਆਰੀ। ਇੱਧਰ ਪੱਪਾ ਹਰਨਾਮ ਸਿੰਘ ਵਾਲਾ, ਉਧਰ ਗੁਰਮੀਤ ਸਿੰਘ ਰਾਮਪੁਰਾ ਤੇ ਹੈਪੀ ਸਿੰਘ ਸਰਦੂਲਗੜ੍ਹ ਵਾਲਾ, ਉਧਰ ਗੁਲਜ਼ਾਰ ਸਿੰਘ ਭਾਈ ਰੂਪਾ। ਸਾਰਿਆਂ ਦੇ ਇੱਥੇ ਲਾ ਦੇਂਗੇ ਆਪਾਂ ਬੋਰਡ ਇੱਥੇ ਬਣਾ ਕੇ ਵਧੀਆ।
ਚੱਲ ਵੀ ਚੋਪੜਾ।
ਐ
ਜਾਣ ਦੇ ਹੈਪੀ, ਜਿਹੜਾ ਜਾਂਦੇ ਦੀਆਂ ਗੋਲੀ ਕਰ।
ਤੇ ਇਹ ਪਲਾਈਆਂ ਜਿਹੀਆਂ ਹੈਗੀਆਂ ਫਾਈਬਰ ਦੀਆਂ, ਤਾਂ ਠੀਕ ਹੈ ਸਿਸਟਮ ਇਹ ਛੱਤ ਪਾਉਣ ਵਾਲਾ ਹਨਾ, ਸੌਦਾ ਵਧੀਆ ਲੋਟ ਹੈ।
ਐ ਲੱਗਾ ਚੋਬਰ ਕੰਮ ਕੇ ਮੀਂਹ ਪੈਂਦੇ ਜੇ। ਚੱਕ ਭਾਈ
ਪੂਰਾ ਹੱਲਾ ਗੱਲਾ ਚੱਲੀ ਜਾਂਦਾ ਤੇ ਉਧਰੋਂ ਮੀਂਹ, ਮੌਸਮ ਪੂਰਾ ਖਰਾਬ ਹੈ ਅੱਜ।
ਆਦਾ ਤਰੀ ਤਰੀ ਕਰਤੀ ਰੱਬ ਨੇ, ਰੱਬ ਨੇ ਪ੍ਰੀਤ ਕਹਿੰਦਾ ਤਰੀ ਤਰੀ ਕਰਤੀ ਜੀ।
ਖੈਰ ਸਾਰਾ ਦਿਨ ਮੀਂਹ ਵੀ ਪੈਣਾ ਤੇ ਇਹਨਾਂ ਨੇ ਅੱਜ ਸਾਰਾ ਦਿਨ ਕੰਮ ਕਰਨਾ ਹੁਣ। ਹੈਂ
ਪ੍ਰੀਤ ਕਹਿੰਦਾ ਰੱਬ ਨੇ ਤਰੀ ਤਰੀ ਕਰਤੀ।
ਤਰੀ ਤਰੀ ਇਹ ਇਹ ਦੂਜੇ ਸਿਸਟਮ ਦਿੰਦਾ ਹੱਥ ਨਾਲੇ।
ਹਾਂ
ਹੈਂ?
ਹੂੰ, ਲੱਕ ਨੂੰ ਕਹਿੰਦਾ ਕੋਈ ਸਿੱਟਾ ਹੀ ਨਹੀਂ।
ਹਾਂ, ਸ਼ਾਮ ਵਾਲੀਆਂ ਸਲਾਹਾਂ ਦਿੰਦਾ ਤੈਨੂੰ ਇਹ।
ਹਾਂ, ਤਰੀ ਤਾਂ ਕਹਿੰਦਾ ਫਦਕ ਫਦਕ ਕਰਦੀ ਫਿਰਦੀ ਐ, ਪੀਸ ਕਹਿੰਦਾ ਕੋਈ ਹਿੰਦਾ ਨਹੀਂ।
ਭੈੜੇ ਆ ਭਾਈ ਚੋਬਰ ਸ਼ਿਆਕੂ। ਇਹ ਐ ਠੇਡੀ ਹੋ ਗਈ ਸੀ ਕਹਿੰਦੇ। ਸਰੀਆ ਆਇਆ ਪਿਆ ਆਹ ਇੱਧਰ ਆ, ਬਸ ਰਹਿ ਗਿਆ ਮਾੜਾ ਜਿਹਾ, ਜੇ ਖਿੱਚ ਦੇਣਗੇ। ਵੀਰਪਾਲ ਬਾਈ, ਮੈਂ ਭੇਜਿਆ ਸੀ ਪੈਂਚਕਾਂ ਤਿੰਨ ਤੱਕ ਦਾ ਕਹਿੰਦੇ। ਹਾਂ, ਮੈਂ ਤਾਂ ਆਪ ਰਾਤ ਮੈਨੂੰ ਦੱਸਿਆ ਉਹਨੇ ਬਾਈ ਨੇ, ਸੋਨੇ ਨੇ।
ਉਹਦਾ ਕੰਮ
ਕੁਛ ਨਹੀਂ ਕਹਿੰਦੀਆਂ ਜੀ ਪੈਂਚ ਕੇ।
ਉਹ ਤਾਂ ਕੰਮ ਵਿੱਢੇ ਦਾ ਹੁੰਦਾ ਜੀ, ਜੇ ਲੁੱਕ ਵੱਢਦੇ ਆ ਨਿਉਆਂ ਤੋਂ
ਉਹਦਾ ਕੰਮ ਵਿੱਢਿਆ, ਆਪਣਾ ਪਹਿਲੇ ਵਿੱਢਿਆ ਪਿਆ ਜੀ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂ
ਉਹ ਹੁੰਦਾ ਹੀ ਚੱਲੀ ਜਾਂਦਾ, ਉਹਦਾ ਕੋਈ ਨਹੀਂ।
ਲਓ ਦੱਸਿਓ ਬਾਈ ਜੀ ਫਾਰਮੈਟ ਕਰਕੇ ਵੀ ਕੀ ਹੁੰਦਾ ਪੈਂਚਕਾਂ ਦਾ।
ਕੰਮ ਨਹੀਂ ਵਿੱਢਣਾ ਚਾਹੀਦਾ ਫੈਸ ਕਰ ਕਹਿੰਦੇ।
ਅੱਛਾ
ਕੰਮ ਵਿੱਢਣਾ ਨਹੀਂ ਚਾਹੀਦਾ, ਵਿੱਢਿਆ ਹੋਇਆ ਕੰਮ ਤਾਂ ਚੱਲੀ ਜਾਂਦਾ।
ਅੱਛਾ, ਇਹ ਗੱਲ ਹੋਤੀ ਹੈ
ਮੈਂ ਤਾਂ ਪੈਂਚ ਕਹਿੰਦੀ ਪਾਈ ਆਪਦੇ ਘਰੇ।
ਨਾ। ਮੈਂ ਤਾਂ ਆਪ ਤੁਹਾਨੂੰ ਤਾਂ ਹੀ ਪੁੱਛਦਾ, ਮੈਂ ਤਾਂ ਆਪ ਨਹੀਂ ਇਹ ਚੀਜ਼ ਬਾਰੇ ਉਹ ਧਿਆਨ ਚ। ਬੋਰ ਬੂਰ ਦਾ ਤਾਂ ਅਸੀਂ ਹੁੰਦਾ ਸੀਗਾ ਵੀ ਬੋਰ ਬੂਰ ਨਹੀਂ ਕਰਦੇ ਸੀ ਪੈਂਚਕਾਂ ਪੁੱਛਾਂ ਜਾਂ ਕੰਮ ਸ਼ੁਰੂ ਨਹੀਂ ਕਰਦੇ। ਜਿਹਦੇ ਆਪਾਂ ਸ਼ੁਰੂ ਵਾਲਾ ਤਾਂ ਆਪਾਂ ਦੇਖਿਆ, ਉਹਦੇ ਆਪਾਂ ਦਿਨ ਵਿਚਾਰ ਜਿਹਦੇ ਸਟਾਰਟ ਕਰਿਆ।
ਉਹ ਕਹਣ ਦਾ ਬਈ ਚੱਕ ਦੇ ਫਟੇ ਹੁਣ ਤਾਂ ਉਹ ਬਣਿਆ ਪਿਆ ਸਰੀਰ, ਚੱਕ ਦੇ ਫਟੇ।
ਓਏ ਆਹ ਪਾ ਆਹ ਤਾਂ ਹਾਂ ਸਾਰੀ ਅੱਜ ਤਾਂ ਆਜੋ ਆਜੋ ਤਾਂ।
ਚੰਗਾ ਵੀ ਚੋਬਰੋ ਤਾਂ ਆ ਗਿਆ ਬਰਾਬਰ ਤਾਂ ਕਰ ਲਿਆ।
ਹਾਂ, ਟੀਮ ਵੀਰਪਾਲ।
ਲੈ ਵੀ ਚੋਬਰੋ, ਬੋਰਡ ਅਸੀਂ ਲੈ ਆਏ ਆ ਉੱਪਰ ਤੇ ਆ ਬਾਈ ਪੱਪਾ ਜੀ, ਬਾਈ ਗੁਲਜ਼ਾਰ ਜੀ ਤੇ ਬਾਈ ਵੀਰਪਾਲ ਠੇਕੇਦਾਰ ਸਾਹਿਬ, ਹੈਪੀ ਸਿੰਘ ਤੇ ਬਾਈ ਪ੍ਰੀਤ ਜੀ।
ਉਹ ਪਿਆ ਯਾਰ ਦੂਜਾ ਉਧਰ ਸਿਰੇ ਤੇ ਪਾਇਆ ਉਹਨੂੰ।
ਆਓ ਵਾਹ, ਉਹ ਪ੍ਰੀਤ ਹੈ ਬਣਾਉਂਦਾ ਬੈਕਟਰੀ ਦਾ ਨਿਸ਼ਾਨ। ਇਧਰ ਪਾਈ ਜਾਂਦੇ ਬੋਰਡ ਤੇ ਇਧਰ ਮੌਸਮ ਵੀ ਪੂਰਾ ਨਜ਼ਾਰੇਦਾਰ ਆ ਕਹਿੰਦੇ। ਬੋਰਡ ਬੂਡ ਪਾਈ ਜਾਂਦੇ ਚੋਬਰ, ਇਧਰ ਪਾਉਣਾ ਹਜੇ। ਉਹ ਬਾਈ ਜੀ ਬੈਠੇ ਨੇ ਥੱਲੇ, ਬਾਈ ਜੀ ਮੈਨੂੰ ਕਹਿੰਦੇ ਬਣਾਇਆ ਸ਼ਾਟ ਮਾੜਾ ਜਿਹਾ। ਬਹੁਤ ਵਧੀਆ ਰੰਗ ਬੰਨਿਆ ਹੋਇਆ ਰੱਬ ਨੇ ਤੇ ਵਾਹਿਗੁਰੂ ਇੱਧਰ ਵੀ ਰੰਗ ਬੰਨੀ ਜਾਂਦਾ ਪੂਰੇ। ਬਾਕੀ ਆਪਾਂ ਬਣਾਉਣੇ ਮਿਲਦੇ ਆਂ ਜੀ ਫਿਰ।
ਲਓ ਜੀ, ਜਾਲ ਵਾਲੇ ਆ ਗਏ, ਲੱਗੇ ਪਏ ਆ ਇਹ, ਕਟਰ ਮਾਰੀ ਜਾਂਦਾ ਇਹ, ਉਹ ਉੱਪਰ ਦੇ ਸਰੀਆ ਉੱਤੇ ਚੜਾਈ ਜਾਂਦੇ ਅੱਧੇ ਕੁ ਬੰਦੇ ਆ, ਬੜਬੜ ਸਿੱਟੀ ਜਾਂਦਾ ਬਸ। ਲੱਖਾਂ ਰੁਪਏ ਦਾ ਸਰੀਆ ਤੇ ਐ ਕੁਤਰ ਦੇਣਗੇ ਮਿੰਟੋ ਸਕਿੰਟੀ। ਵੈਸੇ ਕਾਹ ਲੱਖ ਕੁਤਰਦੇ ਨੇ ਉਹ ਘੰਟੇ 'ਚ?
ਕਾਏ ਲੱਖ ਕੁਤਰ ਦਿੰਦਾ ਘੰਟੇ 'ਚ ਹੈ?
ਲੀਰੋ ਲੀਰ
ਲੱਖ ਰੁਪਏ ਤਾਂ ਵੱਢ ਦੂ ਘੰਟੇ 'ਚ ਇਹ, ਵੱਢ ਦੂ ਇਹਨਾਂ ਤਾਂ। ਭੈੜਾ ਬੰਦਾ ਰੱਖੀ ਫਿਰ ਤੁਸੀਂ ਪਤੰਦਰੋਂ, ਬਾਹਲਾ ਫੌਜੀ ਭੈੜਾ ਇਹ। ਪਹਿਲਾਂ ਕਿੱਥੇ ਸੀ ਇਹ? ਤਾਂ ਹੀ ਤਾਂ ਹੀ ਉਡਾਉਂਦਾ ਐ ਤੇ ਉੱਤੇ ਹੈ। ਰਾਜਸਥਾਨ ਵਾਲਾ ਬੰਦਾ ਇਹ। ਖਿੱਚੀ ਜਾਂਦੇ ਤਿਆਰੀ। ਇੱਧਰ ਸਰੀ ਦੇ ਸਰੀਆ ਸਿੱਧਾ ਕਰੀ ਜਾਂਦੇ ਆ। ਉਹ ਕੌਲੇ ਰਹਿ ਗਏ ਸੀ ਬਰਾਂਡੇ ਵਾਲੇ, ਚੱਕੀ ਜਾਂਦੇ ਆ ਫੱਟੇ ਤੇ। ਇੱਧਰ ਗਾਡਰ ਆਹ ਲਾਈ ਜਾਂਦੇ ਪੈੜ ਦੀ ਤਿਆਰੀ। ਆਪਾਂ ਬੈਠੇ ਆ ਪਾਸੇ ਛਾਵੇਂ, ਮੌਸਮ ਹੋ ਗਿਆ ਠੀਕ ਹੁਣ, ਵੈਦਰ ਸੋਹਣਾ। ਲਓ ਜੀ, ਟਾਈਮ ਹੋ ਗਿਆ ਪੂਰਾ ਸੱਤ, ਹਨੇਰਾ ਹੋਇਆ ਪਿਆ। ਆਹ ਦੇਖੋ, ਚੜੀ ਗਈ ਨਾ ਸੱਤ ਵਾਲੀ, ਸਿੱਧੀਆਂ ਸੂਈਆਂ ਹੋਈਆਂ ਪਈਆਂ ਦੋਨੇ। ਤੇ ਫੌਜੀ ਕੰਮ ਕੁਮ ਕਰਕੇ ਸਾਰੇ ਜਾਲ ਜੂਲ ਬੰਨ੍ਹ ਕੇ ਇੱਧਰ ਤਿਆਰੀ, ਠੀਕ ਹੈ ਨਾ, ਕਰਕੇ ਲੈਂਟਰ ਦੀ। ਆਹ ਇਕੱਲਾ ਬਸ ਆਹ ਮੂਹਰਲੇ ਬਰਾਂਡੇ ਦਾ ਰਹਿ ਗਿਆ ਥੋੜ੍ਹਾ ਜਿਹਾ ਕੰਮ, ਤੇ ਸਵੇਰੇ ਆ ਕੇ ਕਹਿੰਦੇ ਖਿੱਚ ਦਿਆਂਗੇ ਪਹਿਲਾਂ। ਤੇ ਉਹ ਬੰਦੇ ਨਥਾਣੇ ਦੇ, ਨਥਾਣੇ ਜਾਣਗੇ ਸੱਤ ਵਜੇ, ਬਸ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਣਗੇ, ਠੀਕ ਹੈ ਨਾ। ਇਹ ਫਿਰ ਕਾਹਦੇ ਆਏ ਸੀ ਨਥਾਣੇ ਬਈ? ਮੈਂ ਇਹਨੂੰ ਕਹੀ ਹੈ ਨਾ, ਮੈਂ ਕਿਹਾ ਕਹਿੰਦਾ ਮੋਟਰਸਾਈਕਲ ਨਹੀਂ ਦੀਂਦੇ ਅੱਗੇ ਕਿ ਤੁਰ ਕੇ ਆਏ ਆ।
ਇੱਧਰ ਖੜੇ।
ਅੱਛਾ, ਇਹ ਮੈਨੂੰ ਕਹਿੰਦਾ ਤੁਰ ਕੇ ਆਇਆ। ਮੈਂ ਕਿਹਾ ਨਥਾਣਿਓ ਪਤੰਦਰੋਂ ਭੈੜੇ ਆ ਬੰਦੇ।
ਨਾ ਨਾ, ਇਹ ਮੋਟਰਸਾਈਕਲਾਂ ਤੇ ਆਉਣਾ।
ਹੂੰ ਠੀਕ ਆ।
ਸਵੇਰੇ ਇਹਨਾਂ ਨੂੰ ਸੱਦਣਾ ਔਖਾ ਹੋ ਜਾਂਦਾ, ਪਰ ਲੇਟ ਹੁੰਦੇ ਆ।
ਹੂੰ।